ਕੀ ਤੁਹਾਡੇ ਵੀ ਉੱਠਦੇ, ਬੈਠਦੇ ਜਾਂ ਚੱਲਦੇ ਸਮੇਂ ਗੋਡਿਆਂ ਅਤੇ ਜੋੜਾਂ ਵਿੱਚੋਂ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ? ਬਹੁਤ ਸਾਰੇ ਲੋਕ ਇਸ ਨੂੰ ਗਰੀਸ ਮੁੱਕ ਜਾਣਾ ਕਹਿੰਦੇ ਹਨ। ਵਿਗਿਆਨ ਦੀ ਭਾਸ਼ਾ ਵਿੱਚ ਇਸ ਨੂੰ ਕ੍ਰੈਪੀਟਸ ਕਿਹਾ ਜਾਂਦਾ ਹੈ। ਜੇਕਰ ਇਹ ਆਵਾਜ਼ ਬਿਨਾਂ ਦਰਦ ਦੇ ਹੈ, ਤਾਂ ਸ਼ਾਇਦ ਇਹ ਸਿਰਫ ਗੈਸ ਦੇ ਬੁਲਬੁਲੇ ਫਟਣ ਕਾਰਨ ਹੋਵੇ, ਪਰ ਜੇਕਰ ਦਰਦ ਹੈ ਤਾਂ ਇਹ ਗੰਭੀਰ ਚਿੰਤਾ ਦਾ ਵਿਸ਼ਾ ਹੋ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਪੰਜਾਬ ਦੇ ਪੁਰਾਣੇ ਬਜ਼ੁਰਗ ਕਿਹੜੇ ਨੁਸਖਿਆਂ ਨਾਲ ਆਪਣੇ ਜੋੜਾਂ ਨੂੰ ਲੋਹੇ ਵਰਗਾ ਮਜ਼ਬੂਤ ਰੱਖਦੇ ਸਨ। ਸਾਡੇ ਜੋੜਾਂ ਦੇ ਵਿਚਕਾਰ ਇੱਕ ਚਿਕਣਾ ਤਰਲ ਹੁੰਦਾ ਹੈ, ਜਿਸ ਨੂੰ ਸਾਈਨੋਵੀਅਲ ਫਲੂਇਡ ਕਹਿੰਦੇ ਹਨ। ਇਹ ਗੋਡਿਆਂ ਲਈ ਬਿਲਕੁਲ ਉਵੇਂ ਹੀ ਹੈ ਜਿਵੇਂ ਇੰਜਣ ਲਈ ਮੋਟਰ ਆਇਲ। ਜਦੋਂ ਸਰੀਰ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਜਾਂ ਓਮੇਗਾ ਥ੍ਰੀ ਦੀ ਕਮੀ ਹੋ ਜਾਂਦੀ ਹੈ, ਤਾਂ ਇਹ ਤਰਲ ਸੁੱਕਣ ਲੱਗਦਾ ਹੈ, ਜਿਸ ਨਾਲ ਹੱਡੀਆਂ ਆਪਸ ਵਿੱਚ ਰਗੜ ਖਾਂਦੀਆਂ ਹਨ। ਪੰਜਾਬੀਆਂ ਦਾ ਸਭ ਤੋਂ ਪਸੰਦੀਦਾ ਅਤੇ ਕਾਰਗਰ ਨੁਸਖਾ ਹੈ ਗੋਂਦ ਦੇ ਲੱਡੂ। ਗੋਂਦ ਹੱਡੀਆਂ ਨੂੰ ਲੁਬਰੀਕੇਸ਼ਨ ਦੇਣ ਅਤੇ ਮਜ਼ਬੂਤ ਕਰਨ ਲਈ ਸਭ ਤੋਂ ਉੱਤਮ ਹੈ। ਪੰਜ ਸੌ ਗ੍ਰਾਮ ਆਟਾ, ਢਾਈ ਸੌ ਗ੍ਰਾਮ ਦੇਸੀ ਗੋਂਦ, ਪੰਜ ਸੌ ਗ੍ਰਾਮ ਘਿਓ ਅਤੇ ਟੇਸਟ ਦੇ ਮੁਤਾਬਕ ਗੁੜ। ਗੋਂਦ ਨੂੰ ਘਿਓ ਵਿੱਚ ਭੁੰਨੋ ਜਦੋਂ ਤੱਕ ਕਿ ਉਹ ਪੌਪਕੌਰਨ ਵਾਂਗ ਫੁੱਲ ਨਾ ਜਾਵੇ। ਰੋਜ਼ਾਨਾ ਸਵੇਰੇ ਇੱਕ ਲੱਡੂ ਗਰਮ ਦੁੱਧ ਨਾਲ ਲੈਣ ਨਾਲ ਜੋੜਾਂ ਦੀ ਖੁਸ਼ਕੀ ਦੂਰ ਹੁੰਦੀ ਹੈ। ਬਾਹਰੀ ਇਲਾਜ ਲਈ ਸਰ੍ਹੋਂ ਦਾ ਤੇਲ ਤੇ ਲਸਣ ਦਾ ਸੁਮੇਲ ਚਮਤਕਾਰੀ ਹੈ। ਸੌ ਐਮ ਐਲ ਸਰ੍ਹੋਂ ਦੇ ਤੇਲ ਵਿੱਚ ਅੱਠ ਦਸ ਕਲੀਆਂ ਲਸਣ ਅਤੇ ਇੱਕ ਚਮਚ ਅਜਵਾਇਣ ਪਾ ਕੇ ਉਬਾਲੋ। ਲਸਣ ਅਤੇ ਸਰ੍ਹੋਂ ਦਾ ਤੇਲ ਸੋਜਸ਼ ਨੂੰ ਘਟਾਉਂਦੇ ਹਨ ਅਤੇ ਖੂਨ ਦੇ ਦੌਰੇ ਨੂੰ ਤੇਜ਼ ਕਰਦੇ ਹਨ, ਜਿਸ ਨਾਲ ਜੋੜਾਂ ਦੀ ਜਕੜਨ ਖਤਮ ਹੁੰਦੀ ਹੈ। ਆਯੁਰਵੇਦ ਦੇ ਅਨੁਸਾਰ ਜੋੜਾਂ ਦੀ ਆਵਾਜ਼ ਵਾਤ ਦੋਸ਼ ਵਧਣ ਕਾਰਨ ਹੁੰਦੀ ਹੈ। ਇਸ ਲਈ ਰਾਜਮਾ, ਸਫੇਦ ਛੋਲੇ, ਗੋਭੀ ਅਤੇ ਠੰਡਾ ਦਹੀਂ ਵਰਗੀਆਂ ਬਾਦੀ ਚੀਜ਼ਾਂ ਤੋਂ ਬਚੋ। ਓਮੇਗਾ ਥ੍ਰੀ ਲਈ ਅਲਸੀ ਦੇ ਬੀਜ ਅਤੇ ਰਾਤ ਨੂੰ ਹਲਦੀ ਵਾਲਾ ਦੁੱਧ ਜ਼ਰੂਰ ਪੀਓ। ਅਲਸੀ ਜੋੜਾਂ ਦੀ ਸੋਜਸ਼ ਘਟਾਉਣ ਵਿੱਚ ਬਹੁਤ ਮਦਦਗਾਰ ਹੈ। ਜੋੜਾਂ ਨੂੰ ਜਾਮ ਹੋਣ ਤੋਂ ਬਚਾਉਣ ਲਈ ਹਲਕੀ ਹਿਲਜੁਲ ਜ਼ਰੂਰੀ ਹੈ। ਰੋਜ਼ਾਨਾ ਸੂਖਮ ਕਸਰਤ ਕਰੋ, ਜਿਵੇਂ ਕਿ ਗੋਡਿਆਂ ਨੂੰ ਗੋਲ ਘੁਮਾਉਣਾ ਜਾਂ ਪੰਜਿਆਂ ਨੂੰ ਅੱਗੇ ਪਿੱਛੇ ਕਰਨਾ। ਇਹ ਸਾਈਨੋਵੀਅਲ ਫਲੂਇਡ ਨੂੰ ਹਰ ਹਿੱਸੇ ਤੱਕ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਯਾਦ ਰੱਖੋ, ਜੇਕਰ ਆਵਾਜ਼ ਦੇ ਨਾਲ ਬਹੁਤ ਦਰਦ ਜਾਂ ਸੋਜ ਹੈ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਪਰਿਵਾਰ ਨਾਲ ਅਤੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।